ਅੱਜਕੱਲ੍ਹ ਘਰਾਂ ਦੇ ਵਿੱਚ ਝਗੜੇ ਵੱਧ ਰਹੇ ਨੇ ਅਤੇ ਇਹਨਾਂ ਝਗੜਿਆਂ ਦਾ ਮੁੱਖ ਕਾਰਨ ਬਣ ਰਿਹਾ ਨਸ਼ਾ ਅਤੇ ਲਿਵ ਇਨ ਰਿਲੇਸ਼ਨਸ਼ਿਪ। ਇਸ ਤੋਂ ਇਲਾਵਾ ਬਾਹਰੀ ਸੰਬੰਧਾਂ ਦੇ ਨਾਲ ਨਾਲ ਇੱਕ ਦੂਸਰੇ ਨੂੰ ਕੌੜਾ ਬੋਲਣਾ, ਇੱਕ ਦੂਸਰੇ ਦੇ ਬਾਰੇ ਗਲਤ ਤਰ੍ਹਾਂ ਦੀ ਸੋਚ ਸਮਝ ਰੱਖਣੀ ਅਤੇ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਨਾ, ਇਹ ਸਭ ਕੁਝ ਇੱਕੋ ਘਰ ਦੇ ਵਿੱਚ ਰਹਿੰਦੇ ਹੋਏ ਬੰਦੇ ਇੱਕ ਦੂਸਰੇ ਦੇ ਨਾਲ ਕਰ ਰਹੇ ਨੇ। ਪਰ ਅੱਜ ਅਸੀਂ ਗੱਲ ਕਰਨੀ ਹੈ ਉਹਨਾਂ ਕੁੜੀਆਂ ਦੀ ਜੋ ਕਿ ਹਾਲਾਤਾਂ ਦੇ ਕਾਰਨ ਜਾਂ ਫਿਰ ਆਪਣੇ ਸੁਭਾਅ ਦੇ ਕਾਰਨ, ਆਖਿਰਕਾਰ ਕੀ ਕਾਰਨ ਬਣ ਰਿਹਾ ਹੈ ਕਿ ਉਹ ਨਸ਼ੇ ਦੇ ਵੱਲ ਜਾ ਰਹੀਆਂ ਨੇ, ਗਲਤ ਕੰਮਾਂ ਦੇ ਵਿੱਚ ਪੈ ਰਹੀਆਂ ਨੇ ਅਤੇ ਇਹ ਸਭ ਕੁਝ ਕਰਦੇ ਹੋਏ ਆਪਣੇ ਆਪ ਨੂੰ ਉਹ ਸ਼ਰਮਿੰਦਾ ਮਹਿਸੂਸ ਨਹੀਂ ਕਰਵਾਉਂਦੀਆਂ, ਸਗੋਂ ਇਸ ਦੇ ਵਿੱਚ ਆਪਣੀ ਸ਼ਾਨ ਸਮਝਦੀਆਂ ਨੇ। ਤੁਸੀਂ ਇਹ ਸਾਰੀਆਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ? ਤੁਹਾਨੂੰ ਕੀ ਲੱਗਦਾ ਹੈ ਕਿ ਕੁੜੀਆਂ ਦਾ ਨਸ਼ੇ ਦੇ ਵੱਲ ਜਾਣ ਦਾ ਕਾਰਨ ਕੀ ਬਣਿਆ ਹੋਇਆ ਹੈ?
ਕੁੜੀਆਂ ਅੱਜ ਕੱਲ੍ਹ ਨਾ, ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਕੁੜੀਆਂ ਨਸ਼ੇ ਦੇ ਵਿੱਚ ਨਹੀਂ ਜਾਂਦੀਆਂ ਸੀਗੀਆਂ, ਕਿਉਂਕਿ ਪਹਿਲਾਂ ਨਾ ਕੁੜੀਆਂ ਘਰ ਦੇ ਵਿੱਚ ਰਹਿੰਦੀਆਂ ਸੀ, ਘਰ ਦੇ ਕੰਮ ਕਰਨੇ, ਬਾਹਰ ਉਹਨਾਂ ਨੇ ਜਾਣਾ ਹੀ ਨਹੀਂ।
ਹੂੰ ਹੂੰ
ਮੁੰਡੇ ਨਸ਼ੇ ਦੇ ਵਿੱਚ ਰਹਿੰਦੇ ਸੀ ਕਿਉਂਕਿ ਮੁੰਡੇ ਬਾਹਰ ਜਾਂਦੇ ਸੀ ਕੰਮ ਕਰਨ, ਠੀਕ ਹੈ, ਕਿਉਂਕਿ ਜਿਹੋ ਜਿਹੇ ਲੋਕਾਂ ਦੇ ਵਿੱਚ ਲੋਕ ਰਹਿੰਦੇ ਸੀਗੇ ਵੈਸੇ ਜਿਹੇ ਬਣੇ ਗਏ ਲੋਕ।
ਹੂੰ ਹੂੰ
ਅੱਜ ਕੱਲ੍ਹ ਕੀ ਹੈ, ਕੁੜੀਆਂ ਬਾਹਰ ਨਿਕਲਣ ਲੱਗ ਪਈਆਂ ਘਰ ਤੋਂ, ਕੰਮ ਵਾਸਤੇ ਜਾਣ ਲੱਗ ਪਈਆਂ, ਪੈਸੇ ਕਮਾਉਣ ਲੱਗ ਪਈਆਂ, ਫਿਰ ਕੁੜੀਆਂ ਮੁੰਡੇ ਦੇ ਵਿੱਚ ਰਹਿਣ ਲੱਗ ਪਈਆਂ।
ਹੂੰ ਹੂੰ
ਉਹੀ ਮੁੰਡੇ ਜਿਹੜੇ ਮਤਲਬ ਕਿ ਨਸ਼ੇ ਕਰਦੇ ਸੀਗੇ, ਠੀਕ ਹੈ, ਉਹਨਾਂ ਨੇ ਕੁੜੀਆਂ ਨੂੰ ਵੀ ਲਾ ਤਾ ਜਾਂ ਫਿਰ ਉਹਨਾਂ ਵੱਲ ਦੇਖ ਕੇ ਕੁੜੀਆਂ ਕਰਨ ਲੱਗ ਪਈਆਂ ਨਸ਼ਾ।
ਹੂੰ
ਇਹਦੇ ਕਰਕੇ ਮੁੰਡਿਆਂ ਨੂੰ ਕੀ ਹੈ, ਮੁੰਡੇ ਦਾ ਜਿਹੜਾ ਉਹ ਹੁੰਦਾ ਸਟਰੈਂਥ ਹੁੰਦੀ ਹੈ, ਮੁੰਡੇ ਕੀ ਕਰਦੇ ਆਪਣੇ ਆਪ ਨੂੰ ਸੰਭਾਲ ਲੈਂਦੇ ਨੇ।
ਹੂੰ
ਜੇ ਮੁੰਡੇ ਨੂੰ ਕਿਹਾ ਕਿ ਮੈਂ ਹਾਂ ਵੀ ਨਸ਼ਾ ਕਰਨਾ ਛੱਡਣਾ ਹੈ, ਬਹੁਤ ਸਾਰੇ ਛੱਡ ਵੀ ਲੈਂਦੇ ਨੇ।
ਹੂੰ ਹੂੰ
ਪਰ ਕੁੜੀਆਂ ਨੂੰ ਕੀ ਹੁੰਦਾ, ਕੁੜੀਆਂ ਕਰਦੀਆਂ ਨਸ਼ਾ ਅਤੇ ਉਹ ਇਸ ਸ਼ੌਂਕੀ ਤੌਰ 'ਤੇ ਕਰ ਲੈਂਦੀਆਂ। ਉਸ ਤੋਂ ਬਾਅਦ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਬਾਅਦ ਛੱਡ ਲਾਂਗੇ, ਲੇਕਿਨ ਉਸ ਤੋਂ ਬਾਅਦ ਆਦਤ ਬਣ ਜਾਂਦੀ ਹੈ, ਛੱਡਿਆ ਨਹੀਂ ਜਾਂਦਾ, ਠੀਕ ਹੈ।
ਹੂੰ
ਇਹਦਾ ਮੇਨ ਮੈਨੂੰ ਲੱਗਦਾ ਹੈ ਕਿ ਜਿਹੜੀਆਂ ਕੁੜੀਆਂ ਬਾਹਰ ਜਾ ਰਹੀਆਂ, ਠੀਕ ਹੈ, ਲੋਕਾਂ ਦੇ ਵਿੱਚ ਰਹਿ ਰਹੀਆਂ, ਲੋਕਾਂ ਨੂੰ ਦੇਖਦੀਆਂ ਐਵੇਂ ਨਸ਼ਾ ਕਰਦੇ, ਘਰ ਦੇ ਤਾਂ ਹੁੰਦੇ ਨਹੀਂ ਉੱਥੇ, ਤਾਂ ਕਰਕੇ ਉੱਥੇ ਉਹ ਨਸ਼ਿਆਂ ਦੇ ਵਿੱਚ ਪੈ ਜਾਂਦੀਆਂ। ਅਤੇ ਮੇਨ ਜਿਹੜਾ ਟੋਪਿਕ ਹੈ ਕਿ ਗਲਤ ਕੰਮਾਂ ਦੇ ਵਿੱਚ ਵੀ ਪੈ ਰਹੀਆਂ, ਠੀਕ ਹੈ।
ਹੂੰ
ਗਲਤ ਕੰਮਾਂ ਦੇ ਵਿੱਚ ਤਾਂ ਪੈ ਰਹੀਆਂ ਕਿਉਂਕਿ ਜਦੋਂ ਬਾਹਰ ਆਉਂਦੀਆਂ, ਪਹਿਲੀ ਗੱਲ ਉਹਨਾਂ ਨੂੰ ਨਸ਼ਾ ਲੱਗ ਜਾਂਦਾ, ਫਿਰ ਨਸ਼ਾ ਕਰਨ ਵਾਸਤੇ ਉਹਨਾਂ ਨੂੰ ਪੈਸਾ ਚਾਹੀਦਾ ਹੁੰਦਾ, ਪੈਸਾ ਕਰਨ ਵਾਸਤੇ ਉਹ ਗਲਤ ਕੰਮ ਕਰਦੀਆਂ, ਠੀਕ ਹੈ, ਉਹ ਗਲਤ ਕੰਮ ਕਰਦੀਆਂ, ਫਿਰ ਉਹਨਾਂ ਤੋਂ ਪੈਸਾ ਆਉਂਦਾ, ਠੀਕ ਹੈ।
ਹੂੰ
ਤਾਂ ਕਰਕੇ ਇਹ ਚੀਜ਼ਾਂ ਮਤਲਬ ਕਿ ਕੁੜੀਆਂ ਜਿਹੜੀਆਂ ਅੱਜ ਕੱਲ੍ਹ ਜ਼ਿਆਦਾ ਵਿਗੜ ਰਹੀਆਂ ਮੈਨੂੰ ਲੱਗਦਾ ਕਿ ਮੁੰਡਿਆਂ ਨਾਲੋਂ।
ਵਿਗੜਨ ਵਾਲਾ ਤਾਂ ਇੱਥੇ ਸਵਾਲ ਚਲੋ ਬਾਅਦ ਦੇ ਵਿੱਚ ਪੈਦਾ ਹੋਣਾ, ਪਰ ਜਦੋਂ ਹੁਣ ਕੁੜੀਆਂ ਘਰਾਂ ਦੇ ਵਿੱਚ ਰਹਿ ਰਹੀਆਂ ਨੇ, ਆਪਾਂ ਦੇਖਦੇ ਹਾਂ ਕਿ ਆਮ ਤੌਰ 'ਤੇ ਜੇ ਆਪਾਂ ਦੇਖੀਏ ਸਾਰੀਆਂ ਕੁੜੀਆਂ ਹੀ ਪਿੰਡਾਂ ਤੋਂ ਨਹੀਂ ਆਈਆਂ ਹੋਈਆਂ, ਸਾਰੀਆਂ ਕੁੜੀਆਂ ਹੀ ਆਪਣਾ ਘਰ-ਬਾਰ ਛੱਡ ਕੇ ਨਹੀਂ ਰਹਿ ਰਹੀਆਂ। ਬਹੁਤ ਸਾਰੀਆਂ ਇੱਥੇ ਰਹਿੰਦੀਆਂ ਹੋਈਆਂ ਆਪਣੇ ਪਰਿਵਾਰਾਂ ਦੇ ਵਿੱਚ ਵੀ ਨਸ਼ੇ ਦੀ ਦਲਦਲ ਦੇ ਵਿੱਚ ਫਸ ਜਾਂਦੀਆਂ ਨੇ। ਮਾਂ-ਪਿਓ ਭਾਵੇਂ ਲੱਖ ਰੋਕਣ ਦੀ ਕੋਸ਼ਿਸ਼ ਕਰਨ ਆਪਣੇ ਬੱਚਿਆਂ ਨੂੰ, ਪਰ ਕਿਤੇ ਨਾ ਕਿਤੋਂ ਕੋਈ ਨਾ ਕੋਈ ਗਲਤ ਸੰਗਤ ਦਾ ਬੰਦਾ ਵੀ ਜੇਕਰ ਉਹਨਾਂ ਨੂੰ ਮਿਲ ਜਾਂਦਾ ਤਾਂ ਉਹ ਗਲਤ ਪਾਸੇ ਜਾਂਦੀਆਂ ਨੇ। ਤਾਂ ਇਹਦੇ ਪਿੱਛੇ ਦਾ ਆਪਾਂ ਕਾਰਨ ਕੀ ਸਮਝੀਏ? ਕੀ ਕੁੜੀਆਂ ਵਾਕਈ ਇੰਨਾ ਜ਼ਿਆਦਾ ਪਰੇਸ਼ਾਨ ਹੋ ਚੁੱਕੀਆਂ ਨੇ ਕਿ ਉਹਨਾਂ ਪਰੇਸ਼ਾਨੀਆਂ ਦਾ ਹੱਲ ਉਹ ਕੱਢ ਨਹੀਂ ਪਾ ਰਹੀਆਂ ਤੇ ਉਹਨਾਂ ਤੋਂ ਭੱਜਣਾ ਚਾਹੁੰਦੀਆਂ ਨੇ, ਉਹਨਾਂ ਤੋਂ ਬਚਣਾ ਚਾਹੁੰਦੀਆਂ ਨੇ ਤੇ ਇਸ ਦੇ ਚਲਦੇ ਹੋਏ ਉਹ ਨਸ਼ੇ ਦੇ ਵੱਲ ਵੱਧ ਜਾਂਦੀਆਂ ਨੇ ਕਿ ਚਲੋ ਕੁਝ ਟਾਈਮ ਲਈ ਹੀ ਸਹੀ, ਸਾਨੂੰ ਕੁਝ ਰਿਲੀਫ ਮਿਲੇਗਾ, ਅਸੀਂ ਜਾਂ ਫਿਰ ਕੁਝ ਉਹਨਾਂ ਲੋਕਾਂ ਦੇ ਵਿੱਚ ਬੈਠ ਜਾਈਏ, ਮੌਜ ਮਸਤੀ ਕਰ ਲਈਏ, ਅਤੇ ਬਾਅਦ ਦੇ ਵਿੱਚ ਉਹ ਘਰ ਆ ਕੇ ਉਸ ਤਰ੍ਹਾਂ ਹੀ ਸੌਂ ਜਾਂਦੀਆਂ ਨੇ।
ਹੁਣ ਕਾਰਨ ਇੱਥੇ ਕੀ ਸਮਝਦੇ ਹੋ ਤੁਸੀਂ ਕਿ ਵਾਕਈ ਹੀ ਕੁੜੀਆਂ ਪਰੇਸ਼ਾਨ ਨੇ? ਕਿਉਂਕਿ ਵਿਆਹੀਆਂ ਹੋਈਆਂ ਕੁੜੀਆਂ ਦੀ ਵੀ ਆਪਾਂ ਬਾਅਦ ਦੇ ਵਿੱਚ ਗੱਲ ਕਰਨੀ ਹੈ, ਪਰ ਇਸ ਸਮੇਂ ਉਹ ਕੁਆਰੀਆਂ ਕੁੜੀਆਂ ਦੀ ਗੱਲ ਕਰੀਏ ਜਿਹੜੀਆਂ ਕਿ ਸਕੂਲ ਗੋਇੰਗ ਨੇ, ਕਾਲਜ ਗੋਇੰਗ ਨੇ, ਉਹਨਾਂ ਦੇ ਵਿੱਚ ਵੀ ਇਹ ਆਦਤ ਵੱਧ ਰਹੀ ਹੈ ਕਿ ਆ ਨਸ਼ਾ ਹੀ ਇੰਨਾ ਆਮ ਹੋ ਗਿਆ ਕਿ ਸਕੂਲਾਂ ਕਾਲਜਾਂ ਦੇ ਵਿੱਚ ਮਿਲਣ ਲੱਗ ਗਿਆ ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਹੋ ਰਹੀਆਂ ਨੇ।
ਨਹੀਂ, ਪਹਿਲੀ ਗੱਲ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਮੈਂ ਕਿਤੇ ਨਹੀਂ ਕਿਹਾ ਕਿ ਪਿੰਡਾਂ ਦੀਆਂ ਕੁੜੀਆਂ ਬਾਹਰ ਆ ਰਹੀਆਂ ਐਵੇਂ। ਤੁਸੀਂ ਕਿਹਾ ਕਿ ਹਨਾ ਕਿ ਪਿੰਡਾਂ ਦੀਆਂ ਕੁੜੀਆਂ ਨਹੀਂ, ਸਿਰਫ ਸ਼ਹਿਰ ਦੀਆਂ ਕੁੜੀਆਂ ਵੀ ਜਿਹੜੀ ਰਹਿ ਰਹੀਆਂ ਉੱਥੇ ਘਰ ਦੇ ਵਿੱਚ, ਉਹ ਵੀ ਨਸ਼ੇ ਦੇ ਵਿੱਚ ਜਾ ਰਹੀਆਂ।
ਹੂੰ
ਲੇਕਿਨ ਘਰ ਦੇ ਵਿੱਚ ਰਹਿੰਦੇ ਹੋਏ ਕੋਈ ਕੁੜੀ ਨਸ਼ਾ ਨਹੀਂ ਕਰੂਗੀ, ਠੀਕ ਹੈ ਨਾ?
ਹੂੰ
ਬਹੁਤ ਸਾਰੇ ਮੁੰਡੇ ਵੀ ਨਹੀਂ ਕਰਦੇ, ਮੁੰਡੇ ਵੀ ਬਾਹਰ ਕਰਦੇ ਨੇ।
ਹੂੰ
ਮੇਰੇ ਕਹਿਣ ਦਾ ਮਤਲਬ ਇਹ ਸੀ ਕਿ ਬਾਹਰ ਜਾਂਦੀਆਂ ਕੁੜੀਆਂ ਕੰਮ ਕਰਨ ਵਾਸਤੇ ਜਾਣ ਲੱਗ ਪਈਆਂ, ਤਾਂ ਕਰਕੇ ਉੱਥੇ ਮਾਹੌਲ ਦੇਖ ਕੇ, ਠੀਕ ਹੈ, ਅੱਗੇ ਨਸ਼ਾ ਕਰਨ ਲੱਗ ਪਈਆਂ। ਲੇਕਿਨ ਮੈਂ ਇਸੇ ਗੱਲ ਤੇ ਆਉਣਾ ਹੈ ਕਿ ਪਿੰਡਾਂ ਦੀ ਜਿਹੜੀ ਕੁੜੀਆਂ, ਪਿੰਡਾਂ ਦੀ ਕੁੜੀਆਂ ਦਾ ਮੈਂ ਇਹੀ ਐਗਜ਼ਾਮਪਲ ਦਿੱਤਾ ਕਿ ਘਰ ਦੇ ਵਿੱਚ ਰਹਿੰਦੀਆਂ ਹੁੰਦੀਆਂ ਸੀ ਪਹਿਲਾਂ, ਘਰ ਦੇ ਵਿੱਚ ਰਹਿੰਦੀਆਂ ਹੁੰਦੀਆਂ ਸੀ, ਉਹਨਾਂ ਨੂੰ ਡਰ ਹੁੰਦਾ ਸੀਗਾ, ਉਹਨਾਂ ਨੂੰ ਘਰ ਦਾ ਕੰਮ ਕਰਨਾ ਪੈਂਦਾ ਸੀ, ਉਹਨਾਂ ਨੂੰ ਬਾਹਰ ਦਾ ਪਤਾ ਹੀ ਨਹੀਂ ਹੁੰਦਾ ਸੀਗਾ ਕਿ ਕੁੜੀਆਂ ਵੀ ਨਸ਼ਾ ਕਰ ਸਕਦੀਆਂ।
ਹੂੰ
ਸਗੋਂ ਮੁੰਡਿਆਂ ਨੂੰ ਰੋਕਦੀਆਂ ਹੁੰਦੀਆਂ ਸੀ, ਹਨਾ, ਕਿ ਮੁੰਡਿਆਂ ਨੂੰ ਰੋਕਦੀਆਂ ਹੁੰਦੀਆਂ ਸੀ, ਆਪਣੇ ਘਰ ਵਾਲਿਆਂ ਨੂੰ ਰੋਕਦੇ ਹੁੰਦੇ ਸੀ ਕਿ ਨਸ਼ਾ ਨਾ ਕਰਿਆ ਕਰੋ, ਮਤਲਬ ਕਿ ਇਹ ਚੀਜ਼ਾਂ ਹੁਣ ਆਪ ਹੀ ਕਰਨ ਲੱਗ ਪਈਆਂ ਕੁੜੀਆਂ, ਠੀਕ ਹੈ।
ਹੂੰ ਹੂੰ
ਇਹਦੇ ਦੇਖਿਆ ਜਾਵੇ ਤਾਂ ਅੱਜ ਕੱਲ੍ਹ ਮੇਨ ਇਹਦਾ ਰੀਜਨ ਇਹ ਵੀ ਹੋ ਸਕਦਾ ਹੈ ਕਿ ਜਿਵੇਂ ਲਿਵਿੰਗ ਦੇ ਵਿੱਚ ਰਹਿਣ ਲੱਗ ਪਈਆਂ ਕੁੜੀ ਮੁੰਡੇ, ਕਿਉਂਕਿ ਜੇ ਮੁੰਡਾ ਨਸ਼ਾ ਕਰਦਾ ਹੋਊਗਾ ਫਿਰ ਉਹ ਆਪਸ ਦੇ ਵਿੱਚ ਇੱਕ ਦੂਜੇ ਨੂੰ ਇੰਨਾ ਪਿਆਰ ਜਤਾਉਂਦੇ ਨੇ ਕਿ ਚੱਲ ਤੂੰ ਵੀ ਕਰਕੇ ਦੇਖ, ਹਨਾ।
ਹੂੰ
ਜੇ ਕੁੜੀ ਕਰਦੀ ਹੁੰਦੀ ਹੈ ਤਾਂ ਮੁੰਡਾ ਲੱਗ ਜਾਂਦਾ, ਮੁੰਡਾ ਕਰਦੇ ਹੁੰਦੇ ਕੁੜੀ, ਫਿਰ ਇਕੱਠੇ ਬੈਠ ਕੇ ਉਹ ਲਿਵਿੰਗ 'ਚ ਰਹੇ ਤਾਂ ਮਤਲਬ ਕਿ ਅੱਜ ਕੱਲ੍ਹ ਦਾ ਮੋਟਿਵ ਹੀ ਤਾਂ ਬਣਿਆ ਹੋਇਆ ਕਿ ਇਕੱਠੇ ਬੈਠ ਕੇ ਖਾਣਗੇ, ਇਕੱਠੇ ਬੈਠ ਕੇ ਪੀਣਗੇ ਅਤੇ ਇਕੱਠੇ ਬੈਠ ਕੇ ਨਸ਼ਾ ਕਰਨਗੇ। ਮਤਲਬ ਕਿ ਜ਼ਿਆਦਾ ਮਤਲਬ ਕਿ ਅੱਜ ਕੱਲ੍ਹ ਦੇ ਕੁੜੀਆਂ ਮੁੰਡੇ ਇਹੀ ਸੋਚਦੇ ਨੇ ਕਿ ਅਸੀਂ ਲਾਈਫ ਨੂੰ ਇੰਜੋਏ ਕਰਨਾ। ਉਹਨਾਂ ਦਾ ਇੰਜੋਏ ਕਰਨਾ ਹੀ ਇਹੀ ਹੁੰਦਾ ਕਿ ਤੁਸੀਂ ਦਾਰੂ ਪੀਓਗੇ, ਤੁਸੀਂ ਇਹ ਨਸ਼ਾ ਕਰੋਗੇ, ਇਹਨਾਂ ਦਾ ਮੇਨ ਮੋਟਿਵ ਇਹੀ ਹੈ।
ਹੂੰ
ਹੁਣ ਜਿਹੜੇ ਮੁੰਡੇ ਜਾਂ ਕੁੜੀਆਂ ਨਹੀਂ ਪੀਂਦੇ, ਉਹਨਾਂ ਨੂੰ ਪਹਿਲਾਂ ਪੁੱਛਿਆ ਜਾਂਦਾ ਕਿ ਤੁਸੀਂ ਪਾਰਟੀ ਦੇ ਵਿੱਚ ਆ ਰਹੇ ਹੋ, ਤੁਸੀਂ ਦਾਰੂ ਤਾਂ ਪੀਂਦੇ ਹੀ ਹੋਵੋਗੇ।
ਹੂੰ
ਫਿਰ ਜੇ ਬੰਦਾ ਅੱਗੇ ਕਹਿ ਕਿ ਦਾਰੂ ਨਹੀਂ ਪੀਂਦਾ ਜਾਂ ਫਿਰ ਮੈਂ ਨਸ਼ਾ ਨਹੀਂ ਕਰਦਾ, ਯਾਰ ਫੇਰ ਕੀ ਜਾਣਾ ਯਾਰ ਜਾ ਕੇ, ਛੱਡ ਪਰਾਂ, ਫਿਰ ਤੂੰ ਕੀ ਇੰਜੋਏ ਕਰ ਲੇਗਾ, ਛੱਡ ਪਰਾਂ, ਫਿਰ ਤੈਨੂੰ ਕੀ ਪਤਾ ਕਿ ਕੀ ਹੁੰਦਾ ਇੰਜੋਇਮੈਂਟ।
ਹੂੰ ਹੂੰ ਹੂੰ
ਮਤਲਬ ਕਿ ਇਹੋ ਜਿਹੇ ਜਦੋਂ ਗੱਲਾਂ ਕਰਦੇ ਫਿਰ ਮੁੰਡੇ ਵੀ ਅੱਗੇ ਨੂੰ, ਫਿਰ ਅੱਗੇ ਦੀ ਜਨਤਾ ਕਹਿੰਦੀ ਹੈ ਅੱਛਾ ਚਲੋ ਦੇਖ ਲੈਂਦੇ ਫਿਰ, ਠੀਕ ਹੈ।
ਹੂੰ ਹੂੰ
ਇਹ ਸਭ ਤੋਂ ਜ਼ਿਆਦਾ ਮੇਨ ਰੀਜ਼ਨ ਹੈ ਕਿ ਜਿਹੜੇ ਲੋਕ ਦਿਮਾਗ ਦੇ ਉੱਤੇ ਜਾਂ ਆਪਣੇ ਉੱਪਰ ਲੈ ਲੈਂਦੇ ਨੇ ਕਿ ਹਾਂ ਮੈਨੂੰ ਇੱਦਾਂ ਕਿਉਂ ਕਹਿ ਤਾ, ਮੈਂ ਤਾਂ ਇਹ ਕਰਕੇ ਦੇਖੂੰਗਾ ਵੀ, ਇਹ ਮੋਟਿਵ ਜ਼ਿਆਦਾ ਹੈ।
ਹੂੰ। ਬਿਲਕੁਲ, ਲੋਕੀ ਦੂਸਰੇ ਨੂੰ ਦਿਖਾਉਣ ਦੇ ਲਈ ਕਿ ਮੈਂ ਕਿਸੇ ਤੋਂ ਘੱਟ ਨਹੀਂ, ਪਰ ਇਹ ਕੋਈ ਅਚੀਵਮੈਂਟ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ ਜਿਹਦੇ ਵਿੱਚ ਉਹ ਪਿੱਛੇ ਰਹਿ ਜਾਣਗੇ।
ਨਹੀਂ, ਦਿਖਾਉਣ ਵਾਸਤੇ ਨਹੀਂ, ਦਿਖਾਉਣ ਵਾਸਤੇ ਨਹੀਂ, ਬੰਦੇ ਦਾ ਉਹ ਹੋ ਜਾਂਦਾ ਕਿ ਮੈਂ ਕਰਕੇ ਦੇਖਦਾ ਯਾਰ, ਮੈਂ ਯਾਰ ਮੈਂ ਫਿਰ ਹਾਂ, ਪਰ ਉਹ ਹਾਂ ਇਨਵਾਈਟ ਕੀਤਾ ਜਾਂਦਾ, ਪਰ ਉਹ ਬੰਦਾ ਜਾਣ ਕਿ ਯਾਰ ਅਗਰ ਪਾਰਟੀ ਦੇ ਵਿੱਚ ਇਹੀ ਕੁਛ ਕਰਨਾ, ਮੈਂ ਕਰਕੇ ਦੇਖ ਲੈਣਾ, ਦਿਖਾਵੇ ਵਾਸਤੇ ਥੋੜ੍ਹੀ।
ਨਹੀਂ ਨਹੀਂ, ਹੁਣ ਜਿਵੇਂ ਤੁਸੀਂ ਕਿਹਾ ਨਾ ਕਿਸੇ ਨੂੰ ਪਾਰਟੀ ਦੇ ਵਿੱਚ ਇਨਵਾਈਟ ਕੀਤਾ ਜਾਂਦਾ।
ਦਿਖਾਵਾ ਇੱਕ ਅਲੱਗ ਚੀਜ਼ ਹੈ, ਦਿਖਾਵਾ ਇੱਕ ਅਲੱਗ ਦਿਖਾਵਾ।
ਦੇਖੋ, ਹੁਣ ਜਦੋਂ ਤੁਸੀਂ ਇਹ ਕਹਿੰਦੇ ਹੋ ਕਿਸੇ ਪਾਰਟੀ ਦੇ ਵਿੱਚ ਜਾਣ ਤੋਂ ਪਹਿਲਾਂ ਕਿਸੇ ਨੂੰ ਕਿ ਠੀਕ ਹੈ ਮੈਂ ਨਹੀਂ ਕਰਦਾ, ਤੇ ਤੁਹਾਡਾ ਮਜ਼ਾਕ ਉਡਾਇਆ ਜਾਂਦਾ ਇੱਕ ਤਰ੍ਹਾਂ ਦੇ ਨਾਲ ਕਿ ਅੱਛਾ ਤੈਨੂੰ ਫਿਰ ਰਹਿਣ ਦੇ, ਤੈਨੂੰ ਕੁਝ ਪਤਾ ਹੀ ਨਹੀਂ, ਇਹੋ ਜਿਹੀਆਂ ਗੱਲਾਂ ਕਹੀਆਂ ਜਾਂਦੀਆਂ ਨੇ, ਤਾਂ ਅਗਲਾ ਆਪਣੇ ਆਪ ਨੂੰ ਥੋੜ੍ਹਾ ਪਿੱਛੇ ਨੂੰ ਮਹਿਸੂਸ ਕਰਦਾ।
ਹੂੰ ਹੂੰ
ਕਿਉਂਕਿ ਅੱਜ ਕੱਲ੍ਹ ਲੋਕ ਨਾ ਇਹ ਸਾਰੀਆਂ ਚੀਜ਼ਾਂ ਨੂੰ ਐਡਵਾਂਸ ਪੁਣੇ ਦੇ ਨਾਲ ਜੋੜ ਕੇ ਦੇਖਦੇ ਨੇ ਵੀ ਅਸੀਂ ਤਾਂ ਬਹੁਤ ਤਰੱਕੀਆਂ 'ਤੇ ਹਾਂ, ਸਾਨੂੰ ਤਾਂ ਇਹ ਵੀ ਪਤਾ, ਸਾਨੂੰ ਤਿੰਨ ਚਾਰ ਸ਼ਰਾਬਾਂ ਦੇ ਨਾਮ ਪਤਾ ਨੇ, ਸਾਨੂੰ ਤਾਂ ਪਤਾ ਇਹਨਾਂ ਦੇ ਵਿੱਚ ਕੀ ਫਰਕ ਹੁੰਦਾ। ਔਰ ਇਹ ਇਹੋ ਜਿਹੀਆਂ ਗੱਲਾਂ ਮੁੰਡੇ ਕੁੜੀਆਂ ਬੈਠ ਕੇ ਅਸਲ ਦੇ ਵਿੱਚ ਕਰਦੇ ਨੇ। ਹੁਣ ਜਿਹਨੂੰ ਇਸ ਬਾਰੇ ਨਹੀਂ ਪਤਾ ਹੁੰਦਾ, ਉਹਨੂੰ ਉਹ ਸਮਝਦੇ ਨੇ ਕਿ ਇਹ ਇੱਦਾਂ ਹੀ ਹੈ, ਇਹ ਥੋੜ੍ਹਾ ਪਿੱਛੇ ਨੂੰ ਹੈ।
ਨਹੀਂ, ਬਹੁਤ ਸਾਰੀਆਂ ਚੀਜ਼ਾਂ ਦੀ ਨੌਲੇਜ ਹੁੰਦੀ ਹੈ, ਸਾਨੂੰ ਵੀ ਹੈਗੀ ਹੈ, ਲੇਕਿਨ ਅਸੀਂ ਨਹੀਂ ਕਰਦੇ। ਸਾਨੂੰ ਪਤਾ ਇਹ ਚੀਜ਼ ਗਲਤ ਹੈ।
ਹੂੰ ਹੂੰ
ਵੀ ਗਲਤ ਚੀਜ਼ ਨੂੰ ਜਿਹੜਾ ਬੰਦਾ ਤੁਹਾਨੂੰ ਕਹਿ ਰਿਹਾ ਹੈ ਕਿ ਇਹ ਚੀਜ਼ ਤੂੰ ਨਹੀਂ ਕਰ ਰਿਹਾ, ਇਹਦਾ ਮਤਲਬ ਕਿ ਤੁਸੀਂ ਉਸ ਦੇ ਵਿੱਚ ਜਾਲ ਦੇ ਵਿੱਚ ਫਸ ਰਹੇ ਹੋ, ਹੈ ਨਾ।
ਹੂੰ
ਤੁਸੀਂ ਇਹ ਸਮਝੋ ਕਿ ਜਿਹੜੀ ਚੀਜ਼ ਗਲਤ ਹੈ, ਭਾਵੇਂ ਤੁਸੀਂ 100 ਬੰਦੇ ਆ ਕੇ ਕਹਿ ਦੇਣ ਕਿ ਇਹ ਚੀਜ਼ ਤੂੰ ਕਰ, ਜਦ ਤੁਹਾਨੂੰ ਪਤਾ ਹੈ ਕਿ ਇਹ ਚੀਜ਼ ਗਲਤ ਹੈ, ਤੁਸੀਂ ਨਹੀਂ ਕਰੋਗੇ। ਚਾਹੇ ਜਿੰਨਾ ਮਰਜ਼ੀ ਤੁਹਾਡਾ ਮਜ਼ਾਕ ਉਡਾਇਆ, ਜਿੰਨਾ ਮਰਜ਼ੀ ਤੁਹਾਨੂੰ ਕਿਹਾ ਜਾਵੇ, ਤੁਸੀਂ ਨਹੀਂ ਕਰੋਗੇ।
ਹੂੰ ਹੂੰ
ਤਾਂ ਕਰਕੇ ਬੰਦੇ ਨੂੰ ਸਹੀ ਅਤੇ ਗਲਤ ਦੀ ਅਕਲ ਹੁੰਦੀ ਹੈ, ਲੇਕਿਨ ਉਹ ਜਾਣ ਬੁੱਝ ਕੇ ਗਲਤ ਵਾਲੇ ਪਾਸੇ ਜਾਂਦਾ ਹੈ।
ਹੂੰ।
ਹੂੰ।
ਉਹੀ ਸੁਸਾਇਟੀ ਆ ਗਿਆ, ਸਮਾਜ ਆ ਗਿਆ, ਤੁਹਾਡੇ ਆਸੇ-ਪਾਸੇ ਦੇ ਲੋਕ ਜਾਂ ਫਿਰ ਜੋ ਤੁਸੀਂ ਦੇਖ ਰਹੇ ਹੋ, ਸੁਣ ਰਹੇ ਹੋ, ਸਾਰੀਆਂ ਚੀਜ਼ਾਂ ਆ ਗਈਆਂ। ਜਿਹੇ ਜਿਹੀਆਂ ਗੱਲਾਂ ਤੁਹਾਡੇ ਜ਼ਿਹਨ ਦੇ ਵਿੱਚ ਹੋਣਗੀਆਂ, ਉਹ ਤੁਹਾਡੇ 'ਤੇ ਪ੍ਰਭਾਵ ਪਾਉਣਗੀਆਂ ਤੇ ਤੁਸੀਂ ਉਵੇਂ ਬਣਨਾ ਸ਼ੁਰੂ ਕਰ ਦੋਗੇ।
ਨਹੀਂ, ਸੁਸਾਇਟੀ ਸਮਾਜ ਤਾਂ ਇਹੀ ਕਹਿੰਦਾ ਕਿ ਤੁਸੀਂ ਨਸ਼ਾ ਨਾ ਕਰਿਆ ਕਰੋ, ਗਲਤ ਚੀਜ਼ ਹੈ।
ਕਹਿੰਦਾ ਤਾਂ ਇਹ ਹੈ ਕਿ ਨਾ ਕਰੋ।
ਸੁਸਾਇਟੀ ਸਮਾਜ ਤੁਸੀਂ ਕਹਿੰਦੇ ਕਿ ਸੁਸਾਇਟੀ ਸਮਾਜ ਇੱਕ ਅਲੱਗ ਚੀਜ਼ ਹੈ, ਲੇਕਿਨ ਲੋਕਾਂ ਦੇ ਵਿੱਚ ਰਹਿਣਾ, ਉਹਨਾਂ ਦੀ ਬੁਰੀਆਂ ਆਦਤਾਂ ਆਪਣੇ ਉੱਪਰ ਅਮਲ ਕਰਨੀਆਂ, ਉਹ ਇੱਕ ਅਲੱਗ ਚੀਜ਼ ਹੈ।
ਦੇਖੋ, ਕਹਿੰਦਾ ਹਮੇ ਹੂੰ ਹੂੰ
ਤੁਸੀਂ ਬੁਰੀਆਂ ਚੀਜ਼ਾਂ ਅਮਲ ਕਰ ਰਹੇ ਹੋ ਆਪਣੇ ਉੱਤੇ, ਹੈ ਨਾ।
ਸਮਾਜ ਹਮੇਸ਼ਾ ਹੀ ਕਹਿੰਦਾ ਕਿ ਬੁਰੀਆਂ ਚੀਜ਼ਾਂ ਨੂੰ ਨਾ ਕਰੋ।
ਹਾਂ, ਬਿਲਕੁਲ।
ਸਰਕਾਰਾਂ ਵੀ ਰੋਕ ਲਗਾਉਂਦੀਆਂ ਨੇ, ਕਈ ਤਰ੍ਹਾਂ ਦੇ ਸਜ਼ਾਵਾਂ ਵੀ ਹੁੰਦੀਆਂ ਨੇ ਜਿਹੜੇ ਗਲਤ ਕੰਮ ਕਰਦੇ ਨੇ, ਪਰ ਫਿਰ ਵੀ ਲੋਕ ਕਿਉਂ ਕਰਦੇ ਨੇ? ਕਿਉਂਕਿ ਸਾਡੇ ਆਸੇ-ਪਾਸੇ ਵਾਲੇ ਕਰ ਰਹੇ ਨੇ, ਇਹੀ ਕਾਰਨ ਹੈ।
ਨਹੀਂ, ਸਰਕਾਰ ਤਾਂ ਚਲੋ ਮਨਾ ਕਰਦੀ, ਜਿੱਥੇ ਉਹ ਟੈਂਟ ਲਾ ਕੇ ਖੜਾ ਕਰਕੇ ਮਨਾ ਕਰ ਰਹੇ ਹੁੰਦੇ, ਉਹਦੇ ਪਿੱਛੇ ਦੁਕਾਨ ਹੁੰਦੀ ਹੈ ਠੇਕੇ ਦੀ।
ਹੂੰ
ਤੁਸੀਂ ਕਿੱਦਾਂ ਮਨਾ ਕਰ ਰਹੇ ਹੋ, ਹੈ ਨਾ? ਤਾਂ ਕਰਕੇ ਅਸੀਂ ਉਹ ਤਾਂ ਟੋਪਿਕ ਇੱਕ ਵੱਖਰਾ ਹੈ, ਲੇਕਿਨ ਸਾਨੂੰ ਆਪਣੇ ਆਪ ਹੀ ਬਚਣਾ ਪੈਣਾ ਇਸ ਚੀਜ਼ ਤੋਂ, ਠੀਕ ਹੈ।
ਹੂੰ
ਸਰਕਾਰ ਤਾਂ ਮਨਾ ਕਰਦੀ ਹੈ, ਉਹ ਪੋਸਟਰ ਵੀ ਲਾਉਂਦੇ ਨੇ, ਐਡਾਂ ਵੀ ਚਲਾਉਂਦੇ ਨੇ, ਇਹ ਹੈ ਉਹ ਸਭ ਕੁਛ ਕਰਦੀਆਂ, ਲੇਕਿਨ ਉਹ ਜਿੱਥੇ ਉਹ ਐਡਾਂ ਚਲਾ ਰਹੇ ਨੇ, ਉਹਦਾ ਅਗਲੀ ਐਡ ਹੀ ਆ ਜਾਂਦੀ ਹੈ ਕਿ ਤੁਸੀਂ ਇਹ ਚੀਜ਼ ਹੁਣ ਨਵੀਂ ਖੁੱਲ੍ਹੀ ਹੈ, ਇਹ ਦਾਰੂ ਹੁਣ ਨਵੀਂ ਆਈ ਹੈ, ਟਰਾਈ ਕਰਕੇ ਦੇਖੋ।
ਹੂੰ
ਵੀ ਉਹ ਤਾਂ ਫਿਰ ਹੁਣ ਚੀਜ਼ ਆਪਣੇ ਆਪ ਨੂੰ ਦੇਖਣਾ ਪੈਣਾ ਨਾ, ਕਿਹੜੀ ਗਲਤ ਹੈ, ਕਿਹੜੀ ਸਹੀ ਹੈ।
ਹੂੰ।